ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਬੰਦੀ ਸਿੰਘਾਂ ਦੀ ਰਿਹਾਈ ਮੋਰਚੇ ਦੇ ਸੰਘਰਸ਼ ਦਾ ਸਮਰਥਨ ਕਰਨ ਦਾ ਐਲਾਨ ਕੀਤਾ ਹੈ। ਲੁਧਿਆਣਾ ਬੱਸ ਸਟੈਂਡ ਨੇੜੇ ਜਥੇਬੰਦੀ ਦੇ ਮੁੱਖ ਦਫ਼ਤਰ ਵਿਖੇ ਮਹੀਨਾਵਾਰ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜਥੇਬੰਦੀ ਦੇ ਜਨਰਲ ਸਕੱਤਰ ਹਰਿੰਦਰ ਲੱਖੋਵਾਲ ਨੇ ਕਿਹਾ ਕਿ ਜਥੇਬੰਦੀ ਰਿਹਾਈ ਮੋਰਚੇ ਦੇ ਸੰਘਰਸ਼ ਦਾ ਸਮਰਥਨ ਕਰਦੀ ਹੈ। ਲੱਖੋਵਾਲ ਨੇ ਕਿਹਾ ਇਸ ਦੌਰਾਨ ਕਿ ਜਿਹੜੇ ਵੀ ਬੰਦੀ ਸਿੰਘਾਂ ਆਪਣੀ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਬੀਤੇ ਕਈ ਦਿਨਾਂ ਤੋਂ ਉਹਨਾਂ ਦੀ ਜਥੇਬੰਦੀ ਦੀਆਂ ਟਰਾਲੀਆਂ ਮੋਰਚੇ ਦੇ ਵਿੱਚ ਮੌਜੂਦ ਹਨ। ਇਸ ਤੋਂ ਇਲਾਵਾ ਸੰਯੁਕਤ ਕਿਸਾਨ ਮੋਰਚਾ ਦੇ ਆਗੂ 20 ਫਰਵਰੀ ਨੂੰ ਮੋਰਚੇ ਦੇ ਵਿੱਚ ਸ਼ਾਮਲ ਹੋਣਗੇ।
ਅੱਜ ਸਾਡੀ ਜਿਹੜੀ Punjab ਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਜਿਹੜੀ ਇੱਥੇ ਮੀਟਿੰਗ ਲੁਧਿਆਣੇ ਦੇ ਵਿੱਚ ਹੋਈ ਆ, ਉਹਦੇ ਵਿੱਚ ਜਿਹੜੇ ਸਾਡੇ ਆ ਮੁੱਖ ਮੁੱਦੇ ਵਿਚਾਰੇ ਗਏ, ਉਹਦੇ ਜਿਹੜਾ ਪਹਿਲਾ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ। ਭਾਵੇਂ ਅਸੀਂ ਪਿਛਲੇ ਦਿਨੀ ਵੀ ਵੱਡੇ ਜਥਿਆਂ ਦੇ ਰੂਪ ਦੇ ਵਿੱਚ ਉੱਥੇ ਸ਼ਾਮਲ ਹੋਏ ਆ ਮੋਰਚੇ ਦੇ ਵਿੱਚ, ਜਿਹੜਾ ਮੋਰਚਾ ਮੋਹਾਲੀ ਦੇ ਵਿੱਚ ਲੱਗਿਆ ਹੋਇਆ, ਹਜ਼ਾਰਾਂ ਬੰਦਾ ਅਸੀਂ ਪਹਿਲਾਂ ਸ਼ਾਮਲ ਹੋਏ ਹਾਂ ਤੇ ਉੱਥੇ ਪੱਕੇ ਤੌਰ ਤੇ ਮੋਰਚੇ ਦੇ ਵਿੱਚ ਸਾਡੀਆਂ ਟਰਾਲੀਆਂ ਵੀ ਖੁੱਡ ਚੁੱਕੀਆਂ ਨੇ, ਟੈਂਟ ਵੀ ਸਾਡੇ ਲੱਗ ਚੁੱਕੇ ਆ ਤੇ ਅਸੀਂ ਅੱਜ ਡਿਊਟੀਆਂ ਵੀ ਲਾ ਦਿੱਤੀਆਂ ਨੇ। ਹਰੇਕ ਜ਼ਿਲ੍ਹਾ 7 ਦਿਨ ਉੱਥੇ ਬਕਾਇਦਾ ਤੌਰ ਤੇ ਰਹੂਗਾ। ਉਹ ਅੱਜ ਜ਼ਿਲ੍ਹਿਆਂ ਦੀਆਂ ਲਿਸਟਾਂ ਬਣਾ ਕੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਅਸੀਂ ਲਾ ਦਿੱਤੀਆਂ ਨੇ। ਪੱਕੇ ਤੌਰ ਤੇ ਸਾਡੇ ਬੰਦੇ ਉੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਇਆ ਕਰਨਗੇ। ਦੂਸਰੀ ਅਸੀਂ ਨਿੰਦਾ ਕਰਦੇ ਹਾਂ ਜਿਹੜੀ ਲਾਠੀ ਚਾਰਜ ਹੋਇਆ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਹਰੇਕ ਬੰਦੇ ਨੂੰ ਅਧਿਕਾਰ ਆ ਆਪਦਾ ਪੱਖ ਰੱਖਣ ਦਾ, ਆਪਦਾ ਮੰਗਾਂ ਮੰਨਣ ਦਾ। ਇਹ ਜਿਹੜੀ ਸਰਕਾਰ ਨੇ ਵਧੀਕੀ ਕੀਤੀ ਆ, ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਦੂਸਰਾ ਜਿਹੜਾ ਸਰਕਾਰ ਨੇ, Punjab ਸਰਕਾਰ ਨੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ 90 ਪੈਸੇ ਪਿਛਲੇ ਦਿਨੀ ਵਧਾ ਦਿੱਤੀਆਂ। ਅੱਗੇ ਹੀ ਚੰਡੀਗੜ੍ਹ ਦੇ ਵਿੱਚ ਡੀਜ਼ਲ ਤੇ ਪੈਟਰੋਲ Punjab ਨਾਲੋਂ ਸਸਤਾ, ਹਿਮਾਚਲ ਦੇ ਵਿੱਚ ਸਸਤਾ। ਉਹਦੇ ਨਾਲ ਇੱਕ ਕਿਸਾਨਾਂ ਤੇ ਬਹੁਤ ਵੱਡਾ ਬੋਝ ਪਾਇਆ, ਕਿਉਂਕਿ ਸਾਨੂੰ ਅੱਜ ਲੋੜ ਸੀ, ਆਲੂ ਦੀ ਪਟਾਈ ਹੋ ਰਹੀ ਆ, ਗੰਨੇ ਲਈ ਅਸੀਂ ਜ਼ਮੀਨਾਂ ਤਿਆਰ ਕਰ ਰਹੇ ਹਾਂ, ਕਣਕ ਲਈ ਅੱਗੇ ਫਸਲ ਆ ਰਹੀ ਆ। ਕਰੋੜਾਂ ਰੁਪਏ ਦਾ ਸਾਡੇ ਤੇ ਜਿਹੜਾ Punjab ਸਰਕਾਰ ਨੇ ਬੋਝ ਪਾਇਆ। ਅਸੀਂ ਮੰਗ ਕਰਦੇ ਹਾਂ ਫੌਰੀ ਤੌਰ ਤੇ Punjab ਸਰਕਾਰ ਇਹਨੂੰ ਵਾਪਸ ਲਵੇ। ਦੂਸਰਾ, ਸਾਡੀਆਂ Punjab ਸਰਕਾਰ ਨਾਲ ਕਈ ਮੀਟਿੰਗਾਂ ਵੀ ਹੋਈਆਂ ਨੇ। ਨਹਿਰਾਂ, ਰਜਵਾਹੇ, ਸੂਏ ਪੱਕੇ ਕੀਤੇ ਜਾ ਰਹੇ ਨੇ। ਅਸੀਂ ਉਹਦੇ ਕੋਈ ਵਿਰੁੱਧ ਨਹੀਂ ਹੈਗੇ ਵੀ ਨਹਿਰਾਂ, ਰਜਵਾਹੇ, ਸੂਏ ਪੱਕੇ ਕਰੋ। ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀਆਂ ਸਿਰਫ ਸਾਈਡਾਂ ਆਲੇ ਦੁਆਲਾ ਪੱਕਾ ਕਰੋ, ਪਰ ਥੱਲਿਓਂ ਧਰਾਤਲ ਤੋਂ ਅਸੀਂ ਉਹਨੂੰ ਪੱਕਾ ਹੋਣ ਨਹੀਂ ਦੇਵਾਂਗੇ। ਉਹਦਾ ਵੱਡਾ ਕਾਰਨ ਇੱਕ ਤਾਂ ਜਿਹੜੇ ਆਲੇ ਦੁਆਲੇ ਦਰਖਤ ਆ ਉਹਨਾਂ ਨੂੰ ਪਾਣੀ ਨਹੀਂ ਮਿਲੂਗਾ। ਦੂਸਰਾ ਜਿਹੜਾ ਪਾਣੀ ਦੀ ਸੀਪੇਜ ਉਹ ਥੱਲੇ ਧਰਤੀ ਦੇ ਵਿੱਚ ਨਹੀਂ ਜਾਊ, ਪਾਣੀ ਸਾਡਾ ਹੋਰ ਡੂੰਘਾ ਹੋ ਜਾਊਗਾ। ਇਹਦੇ ਕਰਕੇ ਸਾਡਾ ਸਮਰਾਲੇ ਮੋਰਚਾ ਵੀ ਲੱਗਿਆ ਹੋਇਆ ਸੀ, ਉੱਥੇ ਸੂਆ ਰੋਕਿਆ ਵੀ ਹੋਇਆ। ਅਸੀਂ ਸਰਕਾਰ ਨੂੰ ਸਖਤ ਸ਼ਬਦਾਂ 'ਚ ਚੇਤਾਵਨੀ ਦਿੰਦੇ ਹਾਂ ਵੀ ਫੌਰੀ ਤੌਰ ਤੇ ਜਿਹੜਾ ਸੂਏ ਨਹਿਰ ਪੱਕੇ ਹੋਣ ਨੂੰ ਰੋਕੇ ਜਾਣ। ਚੌਥਾ ਜਿਹੜੀ ਮੰਗ ਆ, ਜਿਵੇਂ ਇਹਨਾਂ ਨੇ ਕਿਹਾ ਵੀ 15 ਸਾਲ ਹੀ ਜਿਹੜੀ ਗੱਡੀ ਦੀ ਬੁਨਿਆਦ ਹੋਊ, ਟਰੈਕਟਰ ਦੀ ਬੁਨਿਆਦ ਹੋਊ। ਜਿਹੜੇ ਸਾਡੇ ਟਰੈਕਟਰ ਨੇ ਉਹ ਬੜਾ ਥੋੜ੍ਹਾ ਸਮਾਂ ਚੱਲਦੇ ਨੇ, ਸਾਲ ਦੇ ਵਿੱਚ ਮਹੀਨਾ ਕੁ, ਡੇਢ ਮਹੀਨੇ ਹੀ ਚੱਲਦੇ ਆ। ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਉਹਦੀ ਲਾਈਫ ਟਾਈਮ ਰਜਿਸਟ੍ਰੇਸ਼ਨ ਦੀ ਬੁਨਿਆਦ ਹੋਣੀ ਚਾਹੀਦੀ ਆ। ਫਿਰ ਉਹਦੀ ਇੰਸ਼ੋਰੈਂਸ ਬੜੀ ਵਧਾ ਦਿੱਤੀ ਆ। ਅਸੀਂ ਕਹਿੰਦੇ ਹਾਂ ਵੀ ਜਿਵੇਂ ਪਿਛਲੇ ਸਮੇਂ ਦੇ ਵਿੱਚ ਇੰਸ਼ੋਰੈਂਸ ਸੀ ਇਕੱਲੀ 2000 ਰੁਪਈਆ ਟਰੈਕਟਰ ਟਰਾਲੀ ਦੀ ਇੰਸ਼ੋਰੈਂਸ, ਬੀਮਾ ਜਿਹਨੂੰ ਕਹਿੰਦੇ ਆ, ਉਹ ਸਾਡੇ ਟਰੈਕਟਰ ਦਾ ਹੋਣਾ ਚਾਹੀਦਾ ਅਤੇ ਲਾਈਫ ਟਾਈਮ ਜਿਹੜੀ ਆ ਉਹਦੀ ਰਜਿਸਟ੍ਰੇਸ਼ਨ ਦੀ ਬੁਨਿਆਦ ਹੋਣੀ ਚਾਹੀਦੀ ਆ। ਪੰਜਵਾਂ, ਸਾਡੇ ਟਿਊਬਵੈੱਲਾਂ ਅਤੇ ਮੀਟਰ, ਬਿਜਲੀ ਦੇ ਮੀਟਰ ਅਤੇ ਪਾਣੀ ਦੇ ਮੀਟਰ ਸਰਕਾਰ ਲਾਉਣ ਜਾ ਰਹੀ ਆ, ਜਿਹੜੇ ਅਸੀਂ ਨਹੀਂ ਲੱਗਣ ਦੇ ਰਹੇ, ਨਾ ਹੀ ਅਸੀਂ ਭਵਿੱਖ ਦੇ ਵਿੱਚ ਲੱਗਣ ਦੇਵਾਂਗੇ। ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੋਈ ਵੀ ਮੀਟਰ ਲਾਉਣ ਆਉਣਾ, ਆਪਾਂ ਮੀਟਰ ਜਿਹੜੇ ਨਹੀਂ ਲੱਗਣ ਦੇਵਾਂਗੇ। ਦੂਸਰੀ SKM ਦੀ ਕਾਲ ਆ ਵੀ 20 ਫਰਵਰੀ ਨੂੰ ਸੰਯੁਕਤ ਮੋਰਚਾ ਸਾਰਾ ਜਿਹੜਾ ਮੋਹਾਲੀ ਦੇ ਵਿੱਚ ਮੋਰਚੇ ਦੀ ਹਮਾਇਤ ਕਰਨ ਜਾਊਗਾ, ਉਹਦੇ ਸਾਰੇ 'ਚ ਲੀਡਰ ਸਾਹਿਬਾਨ ਜਾਣਗੇ ਅਤੇ 20 ਮਾਰਚ ਨੂੰ ਅਸੀਂ ਜਿਹੜਾ ਦਿੱਲੀ ਦੇ ਵਿੱਚ ਜੰਤਰ ਮੰਤਰ 'ਤੇ ਇੱਕ ਵੱਡਾ ਇਕੱਠ ਇਹ ਆਲ ਇੰਡੀਆ ਵੱਲੋਂ ਕਰਾਂਗੇ ਸਾਰੇ ਕਿਸਾਨ, ਇਹ ਮੰਗਾਂ ਸਾਡੀ।
ਲੱਖੋਵਾਲ ਸਾਹਿਬ, ਕਿਤੇ ਨਾ ਕਿਤੇ ਗੱਲ ਕਰੀਏ ਤਾਂ ਤੁਸੀਂ ਮੋਰਚੇ ਦੀ ਗੱਲ ਕਰ ਰਹੇ ਹੋ, ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਨਾਲ ਲਾਠੀ ਚਾਰਜ ਹੋਇਆ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਜਿਹੜਾ Punjab ਦੀ ਸਰਕਾਰ ਕਹਿ ਰਹੀ ਹੈ ਕਿ ਸਾਡੇ ਹੱਥ 'ਚ ਕੁਝ ਨਹੀਂ ਹੈਗਾ ਕਿਉਂਕਿ ਕੇਂਦਰ ਸਰਕਾਰ ਨੇ ਫੈਸਲਾ ਲੈਣਾ, ਪਰ ਤੁਸੀਂ ਚੰਡੀਗੜ੍ਹ ਦੀ ਬਜਾਏ ਜੇਕਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰੋ, ਪਹਿਲਾਂ ਵੀ ਕਿਸਾਨੀ ਅੰਦੋਲਨ ਤੁਸੀਂ ਜਿੱਤਿਆ।
ਜੀ ਅੱਗੋਂ
Punjab ਸਰਕਾਰ ਕਿਉਂ ਨਹੀਂ ਕਰ ਸਕਦੀ? Punjab ਸਰਕਾਰ ਕੋਲ 92 MLA ਅਸੀਂ ਜਿਤਾਏ ਨੇ, ਰਾਜ ਸਭਾ ਮੈਂਬਰ ਨੇ, ਇਹਨਾਂ ਨੇ ਤਾਂ ਇੱਕ ਵਾਰੀ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ। ਇਹ ਜਾ ਕੇ ਦਿੱਲੀ ਬੈਠ ਜਾਣ, ਇਹ ਸਾਡੇ ਮੋਰਚੇ 'ਤੇ ਜਾ ਕੇ ਬੈਠ ਜਾਣ ਵੀ ਅਸੀਂ ਤੁਹਾਡੇ ਨਾਲ ਆ, ਅਸੀਂ Punjab ਵਾਲੇ ਤੁਹਾਡੇ ਨਾਲ ਆ, ਸੈਂਟਰ ਨਹੀਂ ਕਰ ਰਿਹਾ, ਫਿਰ ਅਸੀਂ ਮੰਨਣ ਨੂੰ ਤਿਆਰ ਆ। ਅਸੀਂ ਇਹਨਾਂ ਨਾਲ ਲੱਖਾਂ ਬੰਦਾ ਲੈ ਕੇ ਚੱਲ ਜਾਂਗੇ ਦਿੱਲੀ, ਇਹ ਸਾਡੇ ਮੂਹਰੇ ਲੱਗਣ, ਅੱਗੇ ਹੋ ਕੇ ਬੈਠਣ, ਅਸੀਂ ਜਾਣ ਲਈ ਤਿਆਰ ਹਾਂ।
ਲੇਕਿਨ ਬੀਤੇ ਦਿਨ ਜਿਹੜਾ ਟਕਰਾਅ ਹੋਇਆ ਸੀਗਾ, ਪੁਲਿਸ ਕਹਿੰਦੀ ਕਿ ਉਹਨਾਂ ਦੇ ਕੋਈ ਬੰਦੇ ਜ਼ਖਮੀ ਹੋਏ ਨੇ, ਆਰੋਪ ਲੱਗਿਆ ਹੈ ਕਿ ਜਿਹੜੇ ਮੋਰਚਾ ਵਾਲੇ ਲੋਕਾਂ ਤੇ। ਤੁਹਾਨੂੰ ਕੀ ਲੱਗਦਾ ਟਕਰਾਅ ਦੇ ਵਿੱਚ ਜਿਹੜੀ ਹਿੰਸਾ ਹੋਈ, ਹਿੰਸਾ ਦੇ ਸਮਰਥਨ ਕਰਦੇ ਹੋ?
ਨਹੀਂ, ਅਸੀਂ ਹਿੰਸਾ ਦਾ ਬਿਲਕੁਲ ਨਹੀਂ ਸਮਰਥਨ ਕਰਦੇ। ਭਾਵੇਂ ਦਿੱਲੀ ਮੋਰਚਾ ਸੀ, ਅਸੀਂ ਬੜਾ ਘੱਟ ਹਿੰਸਕ ਉਹਨੂੰ ਹੋਣ ਦਿੱਤਾ। ਅਸੀਂ ਵੀ ਬੇਨਤੀ ਕਰਾਂਗੇ ਕਿ ਵੀ ਇੱਥੇ ਹਿੰਸਕ ਨਹੀਂ ਹੋਣਾ ਚਾਹੀਦਾ, ਸ਼ਾਂਤਮਈ ਢੰਗ ਨਾਲ ਹੀ, ਜਿਵੇਂ ਆਹ 2 ਦਿਨਾਂ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਹੀ ਜਥੇ ਗਏ ਆ, ਇਸ ਤਰ੍ਹਾਂ ਸ਼ਾਂਤਮਈ ਢੰਗ ਦੇ ਨਾਲ ਹੀ ਉੱਥੇ ਜਿਹੜਾ ਜਾਣਾ ਚਾਹੀਦਾ।
ਨਹੀਂ, ਹਿੰਸਾ ਦੇ ਕਿੱਥੋਂ ਜ਼ਿੰਮੇਵਾਰ ਸਮਝਦੇ ਹੋ ਤੁਸੀਂ?
ਨਹੀਂ, ਪੁਲਿਸ ਨੇ ਵੀ ਪਹਿਲਾਂ ਕਹਿੰਦੇ ਜਾਂਦੇ ਤੇ ਵਾਟਰ ਕੈਨਨ ਕਰਤਾ, ਪਾਣੀ ਮਾਰਤਾ, ਉਹਨਾਂ ਨੂੰ ਉਕਸਾਇਆ ਗਿਆ ਹੋਣਾ, ਉਹਦੇ ਬਾਅਦ ਹਿੰਸਕ ਜਿਹੜੀ ਵਧੀਆ।
ਲੱਖੋਵਾਲ ਜੀ, ਅਕਸਰ ਦੇਖਿਆ ਜਾਂਦਾ ਜਦੋਂ ਸ਼ਾਂਤਮਈ ਧਰਨੇ ਚੱਲਦੇ ਨੇ ਜਾਂ ਸਰਕਾਰਾਂ ਜਾਂ ਏਜੰਸੀਆਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੋਈ ਸ਼ਰਾਰਤੀ ਜਿਹੜੇ ਅਨਸਰ ਧਰਨਿਆਂ ਦੇ ਵਿੱਚ ਵਾੜ ਦਿੱਤੇ ਜਾਂਦੇ ਆ, ਤਾਂ ਉਹਨਾਂ ਦੀ ਨਿਗਰਾਨੀ ਵਾਸਤੇ ਵੀ ਮੋਰਚੇ ਦੇ ਵਿੱਚ ਕੋਈ ਧਿਆਨ ਰੱਖਿਆ ਜਾ ਰਿਹਾ, ਜਿਸ ਤਰ੍ਹਾਂ ਦਿੱਲੀ ਮੋਰਚੇ ਦੇ ਵਿੱਚ ਸਾਰੇ ਜਿਹੜੇ ਚੁਕੰਨੇ ਸੀਗੇ ਜੀ ਨੁਮਾਇੰਦੇ?
ਉਹ ਅਸੀਂ ਬੇਨਤੀ ਕਰਾਂਗੇ, ਕਿਉਂਕਿ ਅਸੀਂ ਮੋਰਚੇ ਦੇ ਵਿੱਚ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਹੈਗੇ, ਅਸੀਂ ਬਾਹਰੋਂ ਸਪੋਰਟ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਹੋ ਜਿਹੀ ਕੋਈ ਟੀਮ, ਇਹੋ ਜਿਹੇ ਕੋਈ ਵਰਕਰ ਉਹ ਬਣਾਏ ਜਾਣ ਜਿਹੜਾ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ, ਅੱਗੇ ਤੋਂ ਉਹਨਾਂ ਦਾ ਖਿਆਲ ਰੱਖਿਆ ਜਾ ਸਕੇ।
ਇੱਕ ਜੀ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਦਿੱਲੀ ਸਰਕਾਰ ਦੇ ਨਾਲ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਦਾ ਜ਼ਿਕਰ ਆ ਰਿਹਾ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰਾਂ ਸੁਹਿਰਦ ਨਹੀਂ ਹੈਗੀਆਂ ਰਿਹਾਈ ਲਈ, ਭਾਵੇਂ ਕੇਜਰੀਵਾਲ ਆ, ਭਾਵੇਂ ਭਗਵੰਤ ਮਾਨ ਆ, ਭਾਵੇਂ ਸੈਂਟਰ ਦੀ ਸਰਕਾਰ ਆ। ਅਸੀਂ ਸਾਰੀਆਂ ਤਿੰਨਾਂ ਸਰਕਾਰਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ। ਇਹਨਾਂ ਨੂੰ ਫੌਰੀ ਤੌਰ ਤੇ ਜਿਹੜੇ ਸਜ਼ਾ ਭੁਗਤ ਚੁੱਕੇ ਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਮੈਨੂੰ ਸਭ ਕੁਛ।
ਇੱਕ ਮਿੰਟ ਜੀ, ਇੱਕ ਮਿੰਟ।
ਅੱਜ ਭਾਰਤੀ ਕਿਸਾਨ ਯੂਨੀਅਨ ਦੀ ਮਹੀਨਾਵਾਰ ਮੀਟਿੰਗ ਜੋ ਹੋ ਰਹੀ ਆ, ਇਹ 2 ਮਹੀਨਿਆਂ ਬਾਅਦ ਹੋਈ ਆ, ਕਿਉਂਕਿ ਪਿੱਛੇ ਧੁੰਦ ਬਹੁਤ ਪੈਣ ਲੱਗ ਗਈ ਸੀ, ਅਸੀਂ ਉਹ ਮੀਟਿੰਗ ਕੈਂਸਲ ਕਰਤੀ ਸੀ। ਇਸ ਮੀਟਿੰਗ ਦੇ ਵਿੱਚ ਅਹਿਮ ਮੁੱਦੇ ਜੋ ਵਿਚਾਰੇ ਗਏ ਨੇ, ਤੁਹਾਨੂੰ ਦੱਸੇ ਵੀ ਗਏ ਨੇ। ਪਹਿਲੀ ਗੱਲ ਇਹ ਆ ਵੀ ਜਿਹੜਾ ਬਜਟ ਭਾਰਤੀ ਜਨਤਾ ਪਾਰਟੀ ਨੇ ਜਾਂ ਮੋਦੀ ਸਰਕਾਰ ਨੇ ਰੱਖਿਆ, ਪੇਸ਼ ਕੀਤਾ, ਉਹ 'ਚ ਕਿਸਾਨ ਦੀ ਕੋਈ ਗੱਲ ਨਹੀਂ ਕੀਤੀ ਗਈ, ਉਹਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਇਸ ਕਰਕੇ ਅਸੀਂ ਉਹ ਬਜਟ ਦੀ ਨਿੰਦਿਆ ਕਰਦੇ ਹਾਂ, ਕਿਉਂਕਿ ਕਿਸਾਨੀ ਅੱਜ ਇੱਕ ਭਾਰਤ ਦੀ ਜਿੰਦ ਜਾਨ ਆ। ਜੇ Punjab ਇੰਨਾ ਅਨਾਜ ਪੈਦਾ ਨਾ ਕਰਦਾ ਤਾਂ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਭੁੱਖਮਰੀ ਆ ਜਾਣੀ ਸੀ, ਜਿਵੇਂ ਹੁਣ ਪਾਕਿਸਤਾਨ ਦੇ ਵਿੱਚ ਆ। ਅਸੀਂ ਨਹਿਰਾਂ ਦਾ ਪਾਣੀ ਵੀ ਸਾਡਾ ਲੁੱਟਿਆ ਗਿਆ ਅਤੇ ਸਾਡਾ ਪਾਣੀ ਜਿਹੜਾ ਸਾਨੂੰ ਝੋਨਾ ਪੈਦਾ ਕਰਕੇ ਉਹ ਵੀ ਸਾਡਾ ਲੁੱਟਿਆ ਗਿਆ ਔਰ ਨੌਜਵਾਨੀ ਸਾਡੀ ਤਬਾਹ ਹੋਈ ਆ। ਨਸ਼ਿਆਂ ਦੇ ਵਿੱਚ ਵੀ ਦੋਨਾਂ ਸਰਕਾਰਾਂ ਦਾ ਹੱਥ ਆ, ਇਹਨਾਂ ਨੂੰ ਨਸ਼ਿਆਂ 'ਤੇ ਨੱਥ ਪਾਉਣੀ ਚਾਹੀਦੀ ਆ। ਜਿਹੜੀ ਗੱਲ ਇਹਨਾਂ ਨੇ ਕੀਤੀ ਆ ਟਰੈਕਟਰਾਂ ਦੀ, ਉਹਦੀ ਇੰਸ਼ੋਰੈਂਸ ਵੀ ਆ ਜਿਹੜੀ, ਉਸ ਟਰੈਕਟਰ ਸਣੇ ਟਰਾਲੀ ਹੋਣੀ ਚਾਹੀਦੀ ਆ, ਕਿਉਂਕਿ ਟਰੈਕਟਰ ਨੂੰ ਗੱਡਾ ਸਮਝਿਆ ਗਿਆ, ਇਹ ਸਾਡਾ ਗੱਡਾ, ਇਸ ਕਰਕੇ ਇਹਦੇ 'ਤੇ ਇੰਸ਼ੋਰੈਂਸ ਜਿਹੜੀ ਹੋਣੀ ਆ ਉਹ ਲਾਈਫ ਹੋਣੀ ਚਾਹੀਦੀ ਆ। ਇਹ ਨਹੀਂ ਵੀ 15 ਸਾਲਾਂ ਬਾਅਦ ਫੇਰ ਤੁਸੀਂ ਕਰਾਓ, ਜਿਵੇਂ ਗੱਡੀਆਂ ਪੁਰਾਣੀਆਂ ਕਬਾੜ 'ਚ ਵੇਚਣ ਦੀ ਗੱਲ ਕਰਦੇ ਆ। ਇਹ ਤਾਂ 2-3 ਮਹੀਨੇ ਟਰੈਕਟਰ ਚੱਲਦਾ ਜਾਂ ਨਹੀਂ, ਹਾੜੀ ਤੇ ਸੌਣੀ ਮਹੀਨਾ ਮਹੀਨਾ ਚੱਲਦਾ। ਇਸ ਕਰਕੇ ਅਸੀਂ ਇਹ ਸਰਕਾਰ ਦੀ ਨਿੰਦਿਆ ਕਰਦੇ ਹਾਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਦੇ ਹਾਂ ਵੀ ਜੇ ਤੁਸੀਂ ਇਸ ਗੱਲੋਂ ਬਾਜ਼ ਨਾ ਆਏ ਤਾਂ ਇਹ ਬਾਕੀ ਜਿਹੜੀ ਸਿੰਘਾਂ ਦੀ ਬੰਦੀ ਬਾਰੇ, ਸਿੰਘਾਂ ਬਾਰੇ ਗੱਲ ਚੱਲ ਰਹੀ ਹੈ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇੱਕ ਪਾਸੇ ਕਾਨੂੰਨ ਨਹੀਂ, ਇਹ ਦੋ ਕਾਨੂੰਨ ਕੰਮ ਕਰਦੇ ਨੇ। ਇਹ ਕਾਨੂੰਨ ਸਰਮਾਏਦਾਰਾਂ ਦਾ, ਸਿਆਸੀ ਪਾਰਟੀਆਂ ਦਾ, ਕਾਨੂੰਨ ਜਿਹੜੇ ਘੱਟ ਗਿਣਤੀ ਆ ਉਹਨਾਂ ਲਈ ਆ। ਕਿਉਂਕਿ ਤੁਸੀਂ ਦੇਖੋ ਵੀ ਰਾਮ ਰਹੀਮ ਨੂੰ ਤਾਂ 4 ਵਾਰੀ ਪੈਰੋਲ ਮਿਲ ਚੁੱਕੀ, ਜਿਹੜੇ ਬੰਦੇ ਅੱਜ ਸਜ਼ਾ ਕੱਟ ਕੇ ਵੀ ਪੂਰੀ ਵੱਧ ਤੋਂ ਦੁੱਗਣੀ ਭੁਗਤ ਚੁੱਕੇ ਨੇ, ਉਹਨਾਂ ਨੂੰ ਇੱਕ ਦਿਨ ਵੀ ਪਰੋਲ ਨਹੀਂ ਦਿੱਤੀ ਗਈ। ਇਸ ਕਰਕੇ ਭਾਰਤ ਦੇ ਵਿੱਚ ਦੋ ਕਾਨੂੰਨ ਆ, ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਅੱਜ ਜਿੰਨੇ ਵੀ ਏਜੰਡੇ ਪਾਸ ਕੀਤੇ ਆ, ਸਰਬਸੰਮਤੀ ਨਾਲ ਏਜੰਡੇ ਸਾਡੇ ਪਾਸ ਹੋਏ ਆ। ਅਸੀਂ ਜਿੱਥੇ ਮੀਟਰਾਂ ਦੇ ਲਾਉਣ ਦਿੱਤੇ, ਅਸੀਂ ਕਦੇ ਮੀਟਰ ਨਹੀਂ ਲਾਉਣ ਦੇਵਾਂਗੇ, ਕਿਉਂਕਿ ਜਿਹੜੇ ਮੀਟਰ ਆ ਭਾਵੇਂ ਉਹ ਕਹੀ ਜਾਂਦੇ ਨੇ, ਅੱਗੇ ਵੀ ਇੱਕ ਵਾਰੀ ਲਾਉਣ ਲੱਗੇ ਸੀ, ਅਸੀਂ ਉਹ ਕਦੇ ਨਹੀਂ ਬੰਦ ਮੰਨਦੇ। ਭਗਵੰਤ ਮਾਨ ਦੀ ਗੱਲ ਕਰੀਏ, ਭਗਵੰਤ ਮਾਨ ਇੱਕ ਲਿਫਾਫੇ ਦੇ ਵਿੱਚੋਂ ਕੱਢ ਕਰਕੇ ਪੱਤਰ ਭੇਜੀ ਜਾਂਦਾ ਔਰ ਕਿਸੇ ਵੀ ਜਿੰਨੀਆਂ ਵੀ ਉਹਨੇ ਅੱਜ ਬਿਆਨ ਦਿੱਤੇ ਨੇ ਜਾਂ ਮੰਗਾਂ ਮੰਨੀਆਂ ਨੇ, ਕਿਸੇ ਦਾ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਕਿਉਂਕਿ ਉਹ ਚਾਹੁੰਦਾ ਨਹੀਂ ਵੀ ਮੈਂ ਇਹਨਾਂ ਨੂੰ ਪੱਕੇ ਕਰਦਾ ਜਾਂ ਹੋਰ ਮੁਲਾਜ਼ਮਾਂ ਨੂੰ ਕੋਈ ਰਾਹਤ ਦੇਵਾਂ ਜਾਂ ਭਾਰਤ ਨੂੰ ਜਿਵੇਂ ਆਪਣੇ ਕਿਸਾਨਾਂ ਨੂੰ ਉਹਨੇ ਰਾਹਤ ਦੀ ਗੱਲ ਕੀਤੀ ਸੀ, ਉਹ ਕਿਸੇ ਵੀ ਗੱਲ 'ਤੇ ਨਹੀਂ ਆਇਆ। ਅਤੇ ਜਦੋਂ ਮੀਟਿੰਗ ਹੁਣ ਅਸੀਂ ਛੇਤੀ ਉਹਨਾਂ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ, ਜਿਵੇਂ ਡੰਗਰ ਅਵਾਰਾ ਫਿਰਦੇ ਨੇ, ਡੰਗਰਾਂ ਅਵਾਰਾ ਨਾਲ ਕਿੰਨੇ ਐਕਸੀਡੈਂਟ ਹੁੰਦੇ ਨੇ, ਉਹਦੇ ਵਿੱਚ ਵੀ ਅਸੀਂ ਸੋਚ ਰਹੇ ਹਾਂ ਵੀ ਅਗਲੀ ਮੀਟਿੰਗ ਦੇ ਵਿੱਚ ਕੋਈ ਅਗਲਾ ਵੱਡਾ ਐਕਸ਼ਨ ਕਰਾਂਗੇ। ਇਸ ਕਰਕੇ ਅਸੀਂ 20 ਤਰੀਕ ਨੂੰ ਪੂਰਾ ਜ਼ੋਰ ਲਾ ਕੇ ਜਾਵਾਂਗੇ ਅਤੇ ਨਾਲ ਦੀ ਨਾਲ ਜਿਹੜਾ ਅਸੀਂ 20 ਮਾਰਚ ਨੂੰ ਕਰਨਾ ਦਿੱਲੀ ਪ੍ਰੋਗਰਾਮ ਜੰਤਰ ਮੰਤਰ 'ਤੇ, ਉਹਦੀ ਵੀ ਤਿਆਰੀ ਅਸੀਂ ਹੁਣੇ ਤੋਂ ਵਿੱਢ ਦਿੱਤੀ ਆ। ਅਸੀਂ ਵੱਧ ਤੋਂ ਵੱਧ Punjab 'ਚੋਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।